ਕਾਜੀ ਮੈਂ ਧਰਮਿੰਦਰ ਸਿੰਘ ਜਨਰ ਸੈਕਟਰੀ ਸ਼ਹੀਦ ਭਗਤ ਸਿੰਘ ਹੋਜਾ ਸਭਾ ਪੰਜਾਬ 24 ਮਈ ਕਰਤਾਰ ਸਿੰਘ ਸਰਾਬੇ ਦੇ ਜਨਮ ਦਿਹਾੜੇ ਦੇ ਉੱਪਰ ਬੇਰੋਜ਼ਗਾਰੀ ਤੇ ਨਸ਼ੇ ਇਹ ਅਰਧ ਬੇਰੋਜ਼ਗਾਰੀ ਦੇ ਖਿਲਾਫ ਜਿਹੜੀ ਵੱਡੀ ਇੱਕ ਕਨਵੈਨਸ਼ਨ ਦੇਸ਼ ਪੱਧਰ ਦਾ ਹਾਲ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਆ ਉਹਦੇ ਤਿਆਰੀ ਦੇ ਸੰਦਰਭ ਦੇ ਵਿੱਚ ਅੱਜ ਫਰੀਦਕੋੜ ਦੇ ਵਿੱਚ ਮੀਟਿੰਗ ਕੀਤੀ ਆ ਤੇ ਫਰੀਦਕੋੜ ਦੇ ਸਾਥੀਆਂ ਨੇ ਐਲਾਨ ਕੀਤਾ ਵੀ ਵੱਡੀ ਗਿਣਤੀ ਦੇ ਵਿੱਚ ਫਰੀਦਕੋੜ ਜ਼ਿਲ੍ਹੇ ਤੋਂ ਵਿੱਚੋਂ ਵੀ ਵੱਡੀ ਗਿਣਤੀ ਜੀ ਨੌਜਵਾਨ ਜਿਹੜੇ ਆ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ ਕਿਉਂਕਿ ਪੰਜਾਬ ਦੇ ਵਿੱਚ ਅਰਧ ਬੇਰੋਜ਼ਗਾਰੀ ਤੇ ਬੇਰੋਜ਼ਗਾਰੀ ਦੀ ਮਾਰ ਵੱਡੀ ਗਿਣਤੀ ਪੰਜਾਬ ਦਾ ਨੌਜਵਾਨ ਚੱਲ ਰਿਹਾ ਹੈ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਲਗਾਤਾਰ ਲਾਰੇ ਲਾ ਰਹੀ ਹੈ ਕਿ ਅਸੀਂ ਕੱਚੇ ਨੌਜਵਾਨਾਂ ਨੂੰ ਪੱਕੇ ਕਰ ਦਤਾ ਤੇ ਵੱਡੀ ਗਿਣਤੀ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦੇ ਦਤਾ ਪਰ ਜ਼ਮੀਨੀ ਹਕੀਕਤ ਦੇ ਉੱਪਰ ਇੱਕ ਨੌਜਵਾਨ ਦੇ ਲਈ ਪੱਕੇ ਰੋਜ਼ਗਾਰ ਦਾ ਪ੍ਰਬੰਧ ਪੰਜਾਬ ਦੀ ਭਗਵੰਤ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ ਇਸੇ ਗੱਲ ਨੂੰ ਲੈ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ 24 ਮਈ ਦਿਨ ਸ਼ਨੀਵਾਰ ਨੂੰ ਜਿਹੜਾ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਉਹਦੀਆਂ ਤਿਆਰੀਆਂ ਜੰਗੀ ਪੱਧਰ ਦੇ ਉੱਪਰ ਕੀਤੀਆਂ ਜਾ ਰਹੀਆਂ ਹੈ ਤੇ ਮਾਲਵੇ ਦੇ ਫਰੀਦਕੋਟ ਦੇ ਵਿੱਚੋਂ ਵੀ ਸਾਥੀਆਂ ਨੇ ਐਲਾਨ ਕੀਤਾ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਵਾਂਗੇ ਮੇਰੇ ਮੇਰੇ ਨਾਲ ਹੀ ਜਤਿੰਦਰ ਫਰੀਦਕੋਟ ਜੀ ਹੈ ਜਿਹੜੇ ਇੱਥੇ ਸਵਾ ਦੀ ਅਗਵਾਈ ਕਰਦੇ ਆ ਤੇ ਨੌਜਵਾਨਾਂ ਦੀ ਲੜਾਈ ਦੇ ਵਿੱਚ ਮੋਰੀਏ ਜਿਹੜੀ ਹੈ ਅਗਾਈ ਭੂਮਿਕਾ ਅਦਾ ਕਰਦੇ ਆ ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਉਹ ਆਪਣੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਵੀ ਸੁਨੇਹਾ ਦੇਣ ਪੂਰੇ ਪੰਜਾਬ ਦੇ ਵਿੱਚ ਵੀ ਸੁਨੇਹਾ ਦੇਣ ਵੀ ਨੌਜਵਾਨ ਨੂੰ ਸਰੈਲੀ ਦੇ ਵਿੱਚ ਬਾਤ ਚੜ ਕੇ ਪਹੁੰਚ ਰਿਹਾ ਤੇ ਆਣ ਵਾਲੇ ਸਮੇਂ ਦੇ ਵਿੱਚ ਸ਼ੀਤ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਫੜ ਕੇ ਪਿੰਡੋਂ ਪਿੰਡ ਜੱਥੇਬੰਦ ਹੋਣ ਤਾਂ ਕਿ ਸਰਕਾਰ ਦੇ ਵਿਰੁੱਧ ਜਿਹੜਾ ਹੈ ਬੇਰੋਜ਼ਗਾਰੀ ਦੇ ਵਿਰੁੱਧ ਇੱਕ ਵੱਡਾ ਜਿਹੜਾ ਅੰਦੋਲਨ ਖੜਾ ਕੀਤਾ ਜਾਵੇ ਪੰਜਾਬ ਦੀ ਜਰਖੇਸ ਧਰਤੀ ਦੇ ਉੱਪਰ ਮੈਂ ਜਤਿੰਦਰ ਜੀ ਨੂੰ ਗੱਲ ਕਰਦਾ ਉਹ 2 ਮਿੰਟ ਦੇ ਨਾਲ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਦੇ ਨਾਲ ਇਸ ਵੀਡੀਓ ਦੇ ਮਾਧਿਅਮ ਨਾਲ ਸੁਨੇਹਾ ਦੇਣ ਜਤਿੰਦਰ ਜੀ ਅੱਜ ਦਿੱੰਦਰ ਫਰੀਦਕੋਟ ਮੀਤ ਪ੍ਰਧਾਨ ਪੰਜਾਬ ਫਿਰਪਖ ਸਿੰਘ ਨੌਜਵਾਨ ਸਭਾ ਅੱਜ ਜੋ ਸਾਥੀ ਸਾਡੇ ਜਨਰਲ ਸਕੱਤਰੀ ਮੀਟਿੰਗ ਕਰਾਉਣ ਆਏ ਨੇ ਫਰੀਦਕੋਟ ਦੇ ਵਿੱਚ ਅਸੀਂ ਪੂਰੇ ਜਥੇਬੰਦੀ ਨੂੰ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਂ ਕਿ ਜਿਹੜਾ 24 ਮਈ ਨੂੰ ਸ਼੍ਰੀ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਵਾਲ ਦਿਨ ਕਨਵੈਨਸ਼ਨ ਕੀਤੀ ਜਾ ਰਹੀ ਆ ਉਹਦੇ ਵਿੱਚੋਂ ਫਰੀਦਕੋਟ ਦੇ ਵਿੱਚੋਂ ਇੱਕ ਵੱਡਾ ਜਥਾ ਉੱਤੇ ਸ਼ਾਮਲ ਹੋਏਗਾ ਔਰ ਇਸ ਮਾਧਿਅਮ ਰਾਹੀਂ ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਆਂ ਵੀ ਬਹੁਤ ਸਮਾਂ ਅਸੀਂ ਗਵਾ ਲਿਆ ਸਾਨੂੰ ਰਾਜਨੀਤਿਕ ਤੌਰ ਦੇ ਉੱਤੇ ਤਿਆਰੀ ਕਰਕੇ ਹਰ ਸਾਲ ਅਸੀਂ ਇਹ ਤੈਅ ਨਹੀਂ ਕੀਤਾ ਵੀ 5 ਸਾਲ ਉਸ ਸਰਕਾਰ ਤੋਂ ਤੇ 5 ਸਾਲ ਉਸ ਸਰਕਾਰ ਤੋਂ ਅਸੀਂ ਅਸੀਂ ਕੁੱਟ ਖਾਣੀ ਆ ਅਸੀਂ ਆਪਦੇ ਸਾਥੀਆਂ ਨੂੰ ਰਿਗਾਰ ਵੀ ਦਿਵਾਉਣਾ ਪੱਕਾ ਰਜਗਾਰ ਤੇ ਬਰਾਬਰਤਾ ਦਾ ਸਮਾਜ ਸਿਰਜਣ ਵਾਸਤੇ ਸ਼ੀਰਪਾਗ ਸਿੰਘ ਨੌਜਵਾਨ ਸਭਾ ਜਿਹੜੀ ਲਗਾਤਾਰ ਸੰਘਰਸ਼ ਦੇ ਰਾਹ ਦੇ ਵਿੱਚ ਆ ਆਓ ਆਪਾਂ ਵਿਚਾਰਧਾਰਾ ਉੱਦਾਂ ਦੀ ਬਣਾ ਕੇ ਰਾਜਨੀਤਿਕ ਤੌਰ ਦੇ ਉੱਤੇ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਸਮਾਜ ਆਪਾਂ ਸਿਰਜੀਏ ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹ ਜ਼ਰੂਰੀ ਨਾ ਕਰੀਏ ਵੀ ਸਰਕਾਰ ਕੱਲ ਨੂੰ ਇਹ ਚਲੀ ਜਾਵੇ ਤੇ ਫਿਰ ਉਹੀ ਸਾਡੇ ਸਿਰ ਤੇ ਆ ਕੇ ਬੈਠ ਜਾਣ ਜਿਹੜੇ ਪਹਿਲਾਂ ਹੀ ਸਾਨੂੰ ਇਸ ਬੇਰੁਜ਼ਗਾਰੀ ਵਾਲੇ ਪਾਸੇ ਧੱਕ ਰਹੇ ਨੇ ਪਹਿਲਾਂ ਹੀ ਗੁੰਡਾਗਰਦੀ ਵਾਲੇ ਪਾਸੇ ਧੱਕ ਰਹੇ ਨੇ ਪਹਿਲਾਂ ਹੀ ਸਾਡਾ ਕੰਮਕਾਰ ਖੋਹ ਰਹੇ ਨੇ ਆਓ ਇੱਕ ਰਾਜਨੀਤਿਕ ਸਮਝ ਲੈ ਕੇ ਬਰਾਬਰ ਦਾ ਸਮਾਜ ਸਿਰਜਣ ਵਾਸਤੇ 24 ਮਈ ਨੂੰ ਵੱਡੀਆਂ ਵੀਰਾਂ ਕੱਤ ਕੇ ਜਿਹਨੂੰ ਸਨਿਆ ਇਸ ਮਾਦੇ ਮਨਾਈ ਲੱਗ ਜੇ ਮੀਟਿੰਗ ਨਾ ਹੋ ਸਕੇ ਹੋਏ ਪੰਜਾਬ ਵਿੱਚ ਉਹ ਵੀ ਸਾਥੀ ਇਸ ਸਭਾ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਿਓ